ਤੇ ਇੱਧਰ ਇੱਕ ਖਬਰ ਭਾਰਤੀ ਫੌਜ ਨੂੰ ਲੈ ਕੇ। ਵੈਸੇ ਤਾਂ ਸਾਡੀ ਭਾਰਤ ਦੀ ਫੌਜ ਬੜੀ ਜੁਝਾਰੂ, ਬੜੀ ਤਾਕਤਵਰ, ਬੜੀ ਮਾਣ ਭਰਪੂਰ ਹੈ, ਬੜੀ ਸਨਮਾਨ ਭਰਪੂਰ ਹੈ ਤੇ ਸਮੇਂ-ਸਮੇਂ ਦੇ ਉੱਤੇ ਉਹ ਆਪਣੇ ਆਪ ਨੂੰ ਅਪਗ੍ਰੇਡ ਵੀ ਕਰਦੇ ਰਹਿੰਦੇ ਆ। ਪਰ ਹੁਣ ਉਹਨਾਂ ਨੇ ਆਪਣਾ ਸਿਲੇਬਸ ਉਚੇਚੇ ਤੌਰ ਤੇ ਬਦਲਿਆ ਟੈਕਨੋਲੋਜੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ। ਅਸਲ 'ਚ ਲੰਘੇ ਦਿਨੀਂ ਲੇਬਨਾਨ ਦੇ ਵਿੱਚ ਜਿਹੜਾ ਪੇਜਰ ਤੇ ਉਹ ਵਾਕੀ ਟਾਕੀ ਹਮਲਾ ਹੋਇਆ ਨਾ, ਉਸ ਲੇਬਨਾਨ ਦੇ ਵਿੱਚ ਪੇਜਰ ਤੇ ਵਾਕੀ ਟਾਕੀ ਧਮਾਕੇ ਦੇ ਕਾਰਨ ਚੌਂਤੀ ਵਿਅਕਤੀਆਂ ਦੀ ਜਾਨ ਚਲੀ ਗਈ ਸੀ, ਤਿੰਨ ਹਜ਼ਾਰ ਤੋਂ ਵੱਧ ਜ਼ਖਮੀ ਹੋ ਗਏ ਸੀ। ਉਸ ਤੋਂ ਬਾਅਦ ਤੁਰੰਤ ਭਾਰਤੀ ਫੌਜ ਦੇ ਵਿੱਚ ਜੰਗ ਦੀ ਨਵੀਂ ਪੜ੍ਹਾਈ ਕਰਾਈ ਜਾ ਰਹੀ ਹੈ। ਹੁਣ ਜੰਗ ਦੀ ਨਵੀਂ ਪੜ੍ਹਾਈ ਕਰੇਗੀ ਭਾਰਤੀ ਫੌਜ ਔਰ ਇਹਦਾ ਸਿਲੇਬਸ ਤੇਈ ਸਤੰਬਰ ਤੋਂ ਲਾਗੂ ਹੋ ਗਿਆ। ਮੇਜਰ ਤੋਂ ਲੈ ਕੇ ਮੇਜਰ ਜਨਰਲ ਤੱਕ ਦੇ ਰੈਂਕ ਦੇ ਅਧਿਕਾਰੀ ਪਹਿਲੇ ਪੜਾਅ 'ਚ ਸ਼ਾਮਲ ਕੀਤੇ ਜਾ ਰਹੇ ਨੇ। ਅਸਲ ਦੇ ਵਿੱਚ ਇਹ ਮਹਿਸੂਸ ਕੀਤਾ ਜਾ ਰਿਹਾ ਇਸ ਲਿਬਨਾਨ ਦੇ ਉੱਤੇ ਹੋਏ ਪੇਜਰ ਤੇ ਵਾਕੀ ਟਾਕੀ ਅਟੈਕ ਤੋਂ ਬਾਅਦ ਕਿ ਬਈ ਜਿਹੜੀ ਵੀ ਚੀਜ਼ ਟੈਕਨੋਲੋਜੀ ਨਾਲ ਜੁੜੀ ਹੈ, ਤਕਨੀਕ ਨਾਲ ਜੁੜੀ ਹੈ, ਜਿਹੜੀ ਆ ਇਹ ਯੁੱਗ ਹੈ ਹੁਣ ਟੈਕਨੋਲੋਜੀ ਦਾ, ਇਹ ਜੰਤਰ ਨੇ ਜਿਹੜੇ, ਇਹ ਅਟੈਕ ਦਾ, ਹਮਲੇ ਦਾ, ਲੜਾਈ ਦਾ, ਹਥਿਆਰ ਦਾ ਸਾਧਨ ਵੀ ਬਣ ਸਕਦੇ। ਖਾਸ ਕਰਕੇ ਮੰਨਿਆ ਜਾ ਰਿਹਾ ਕਿ ਜਿਨ੍ਹਾਂ ਦੇ ਵਿੱਚ ਬੈਟਰੀ ਪੈਂਦੀ ਹੈ, ਉਹ ਹਥਿਆਰ ਦਾ ਰੂਪ ਕੰਮ ਕਰ ਸਕਦੇ। ਸੋ ਇਸ ਲਈ ਭਾਰਤੀ ਫੌਜ ਦੇ ਥਿੰਕ ਟੈਂਕਾਂ ਨੇ ਵੀ ਇਹ ਮਹਿਸੂਸ ਕੀਤਾ ਕਿ ਹੁਣ ਹੋ ਸਕਦਾ ਅਗਲੀਆਂ ਜੰਗਾਂ ਸਾਨੂੰ ਹਥਿਆਰਾਂ ਨਾਲ, ਤੋਪਾਂ ਨਾਲ, ਬੰਦੂਕਾਂ ਨਾਲ, ਬੰਬਾਂ ਨਾਲ, ਟੈਂਕਾਂ ਨਾਲ ਨਾ ਲੜਨੀਆਂ ਪੈਣ, ਕੋਈ ਅਜਿਹੀ ਲੜਾਈ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਵੈਸੇ ਤਾਂ ਪਰਮਾਣੂ ਆਪਣੇ ਆਪ 'ਚ ਇੱਕ ਨਵੀਂ ਤਕਨੀਕ ਹੈ ਜਿਹਦੇ ਹਵਾਲੇ ਨਾਲ ਸਮੁੱਚੇ ਮੁਲਕ ਤਿਆਰ ਹੋ ਰਹੇ ਨੇ, ਭਾਰਤ ਵੀ ਉਸ ਸ਼ਕਤੀ ਦਾ ਮਾਲਕ ਹੈ। ਪਰ ਹੁਣ ਜਿੱਦਾਂ ਹੀ ਇਹ ਘਟਨਾ ਸਾਹਮਣੇ ਆਈ ਲਿਬਨਾਨ ਵਾਲੀ ਕਿ ਪੇਜਰ ਤੇ ਵਾਕੀ ਟਾਕੀ ਵਾਲੀ, ਹੈਂ, ਹਿਜ਼ਬੁੱਲਾ ਨੇ ਇਜ਼ਰਾਈਲ ਤੇ ਹਮਲੇ ਦਾ ਦੋਸ਼ ਲਾਇਆ ਉਹ ਇਸ ਦਾ, ਤੇ ਉਹ ਤੋਂ ਬਾਅਦ ਭਾਰਤ ਦੇ ਥਿੰਕ ਟੈਂਕਾਂ ਨੇ ਇਸ ਮਸਲੇ ਨੂੰ ਗੌਰ ਨਾਲ ਲਿਆ, ਬੜੀ ਗੰਭੀਰਤਾ ਨਾਲ ਲਿਆ ਔਰ ਬਕਾਇਦਾ ਤੌਰ ਤੇ ਤੇਈ ਸਤੰਬਰ ਤੋਂ ਭਾਰਤੀ ਫੌਜ ਦੇ ਵਿੱਚ ਨਵਾਂ ਸਿਲੇਬਸ ਲਾਗੂ ਹੋ ਗਿਆ, ਜਿਹਦੇ ਵਿੱਚ ਇਸ ਤਕਨੀਕ ਨੂੰ ਧਿਆਨ 'ਚ ਰੱਖਦਿਆਂ, ਇਸ ਅਟੈਕ ਨੂੰ ਧਿਆਨ 'ਚ ਰੱਖਦਿਆਂ, ਅਜਿਹੇ ਹੋ ਸਕਦੇ ਹੋਰ ਹਮਲਿਆਂ ਨੂੰ ਧਿਆਨ 'ਚ ਰੱਖਦਿਆਂ ਫੌਜ ਨੂੰ ਨਵੀਂ ਪੜ੍ਹਾਈ ਨਾਲ, ਨਵੇਂ ਸਾਧਨਾਂ ਨਾਲ, ਨਵੀਂ ਇਸ ਟੈਕਨੋਲੋਜੀ ਨਾਲ ਲਬਾਲਬ ਕੀਤਾ ਜਾ ਰਿਹਾ। ਤੇ ਪਹਿਲੇ ਪੜਾਅ 'ਚ ਮੇਜਰ ਤੇ ਜਨਰਲ ਮੇਜਰ, ਮੇਜਰ ਜਨਰਲ ਤੱਕ ਵਾਲੇ ਉਹ ਰੈਂਕ ਸ਼ਾਮਲ ਕਰਕੇ ਫਿਰ ਬਾਕੀਆਂ ਨੂੰ ਸ਼ਾਮਲ ਕਰਕੇ ਇਹ ਪੜ੍ਹਾਈ ਕਰਾਈ ਜਾਣੀ ਹੈ। ਇਸ ਲਈ ਬਹੁਤ ਅਹਿਮ ਤੇ ਸੂਝ ਭਰਿਆ ਫੈਸਲਾ ਜਿਹਦੀ ਆਪਾਂ ਚਰਚਾ ਕਰ ਰਹੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।